ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਤੇਜ ਸਿੰਘ ਖਟੜਾ, ਸੁਪੁੱਤਰ ਸਰਦਾਰ ਦਵਿੰਦਰ ਸਿੰਘ ਖਟੜਾ। ਜਿਹੜੇ ਇਹ ਸਾਡੇ ਤੇ ਐਲੀਗੇਸ਼ਨ ਲਾ ਰਹੇ ਨੇ, ਇਹ ਸਾ- ਸਰਾਸਰ ਗਲਤ ਨੇ ਜੀ। ਜਿਵੇਂ ਇਹ ਗੁਰਵਿੰਦਰ ਸਿੰਘ ਸਾਡੇ ਖਿਲਾਫ ਪੋਸਟਾਂ ਪਾ ਰਿਹਾ, ਇਹ ਕਹਿ ਰਿਹਾ ਵੀ ਸਾਡੇ ਬਾਰੇ ਗਲਤ ਕ- ਪ੍ਰਚਾਰ ਕਰ ਰਿਹਾ। ਇਹਦੇ ਬਾਰੇ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਪਹਿਲਾਂ ਕਾਂਗਰਸੀਆ ਸੀਗਾ, ਫਿਰ ਇਹ ਬੀਜੇਪੀ 'ਚ ਚਲੇ ਗਿਆ, ਦੁਬਾਰਾ ਕਾਂਗਰਸ 'ਚ ਆ ਗਿਆ। ਫਿਰ ਇਹਨੇ ਭਾਈ ਰਣਜੀਤ ਸਿੰਘ ਜੀ ਕੋਲ ਅਪਰੋਚ ਕੀਤੀ, ਉਹ ਇਹਨੂੰ ਇੱਥੋਂ ਐਸਜੀਪੀਸੀ ਦੀ ਤਿਆਰੀ ਕਰਨ ਲਈ ਹਲਕਾ ਇੰਚਾਰਜ ਲਾ ਗਏ। ਇਹ ਇਸ ਗੱਲਾਂ ਕਰਕੇ ਸਾਡੇ ਤੇ ਕੂੜ ਪ੍ਰਚਾਰ ਕਰ ਰਿਹਾ। ਜਿਹੜੀ ਗੱਲ ਸੀਮੈਂਟ ਵਾਲੀ ਆ, ਮੰਜੀ ਸਾਹਿਬ ਗੁਰਦੁਆਰਾ ਸਾਹਿਬ ਕੋਟਾ ਨਾਲ ਸੀਮੈਂਟ ਦਾ ਕੋਈ ਸੰਬੰਧ ਨਹੀਂ ਹੈਗਾ। ਸਾਡੀ ਅਸੀਂ ਬਾਬਾ ਜੀ ਨੂੰ ਅਪਰੋਚ ਕੀਤੀ ਸੀ ਵੀ ਮੌਸਮ ਖਰਾਬ ਆ, ਸਾਨੂੰ ਸੀਮੈਂਟ ਦੀ ਲੋੜ ਆ। ਉਹਨਾਂ ਨੇ, ਬਾਬਾ ਜੀ ਨੇ ਅ, ਸਾਨੂੰ ਸੀਮੈਂਟ ਮੰਗਾ ਕੇ ਦਿੱਤਾ। ਅਸੀਂ ਉਨੱਤੀ ਤਰੀਕ ਨੂੰ ਸੀਮੈਂਟ ਦੀ ਪੇਮੈਂਟ ਕਰਕੇ ਆਏ ਆ ਤੇ ਉਹਦੀ ਸੀਮੈਂਟ ਦੀ ਸਾਡੇ ਕੋਲ ਰਸੀਦ ਵੀ ਹੈਗੀ ਆ। ਤੇ ਪੇਮੈਂਟ ਕਰਨ ਤੋਂ ਬਾਅਦ ਉੱਥੇ ਅਸੀਂ ਸੀਮੈਂਟ ਸਾਡਾ ਪਲਟੀ ਹੋਇਆ, ਉਹ ਦੋ ਦਿਨ ਉੱਥੇ ਖੜਾ ਵੀ ਰਿਹਾ। ਜੇ ਅਸੀਂ ਕੋਈ ਇਹੋ ਜਿਹੀ ਗੱਲ ਹੁੰਦੀ, ਕੋਈ ਅਸੀਂ ਚੋਰੀ ਲੈ ਕੇ ਆਉਣੇ ਵਾਲੀ ਜਾਂ ਕੁਝ ਹੋਰ, ਤਾਂ ਇਹ ਸੀਮੈਂਟ ਉੱਥੇ ਦੋ ਦਿਨ ਖੜਾ ਹੋਣ ਦੇ ਬਾਅਦ ਵੀ ਇਹ ਦਿਨੇ ਆਇਆ, ਦਿਨੇ ਆਇਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਲੋਕਾਂ ਦੀ, ਸੰਗਤ ਦੀ ਸੇਵਾ ਕਰਦੇ ਰਹਿੰਦੇ ਆ। ਸਾਨੂੰ ਜਿੱਥੇ ਕੋਈ ਸੰਗਤ ਸੀਮੈਂਟ, ਰੇਤਾ, ਬਜਰੀ ਲਈ ਹੁਕਮ ਕਰਦੀ ਆ, ਅਸੀਂ ਭੇਜਦੇ ਆ। ਜਿਵੇਂ ਗੋਹ ਪਿੰਡ ਪਿੱਛੇ ਜੇ ਲੈਂਟਰ ਪਿਆ, ਅਸੀਂ ਉੱਥੇ ਬਜਰੀ ਵੀ ਭੇਜੀ ਆ, ਸੀਮੈਂਟ ਵੀ ਭੇਜੀ ਆ, ਭੇਜਿਆ। ਆਪਣੇ ਇਸ਼ਨਪੁਰ ਰੰਗ ਦੀ ਲੋੜ ਸੀਗੀ, ਅਸੀਂ ਉੱਥੇ ਪੰਜਾਹ ਹਜ਼ਾਰ ਦਾ ਰੰਗ ਭੇਜਿਆ। ਆਪਣੇ ਖਟੜੇ ਪਿੰਡ ਰੰਗ ਦੀ ਜ਼ਰੂਰਤ ਸੀ, ਅਸੀਂ ਉੱਥੇ ਰੰਗ ਭੇਜਿਆ। ਆਪਣੇ ਨਸਰਾਲੀ ਅ, ਗ੍ਰੰਥੀ ਸਿੰਘ ਦਾ ਗਰੀਬ ਸੀ, ਚੜ੍ਹਾਈ ਕਰ ਗਏ, ਉਹਨਾਂ ਦੇ ਪਰਿਵਾਰ ਲਈ ਦੋ ਕਮਰੇ ਪਾ ਕੇ ਦਿੱਤੇ। ਐਦਾਂ ਦੀਆਂ ਸੇਵਾ ਅਸੀਂ ਕਰਦੇ ਰਹਿੰਦੇ ਹਾਂ, ਸਾਨੂੰ ਸੀਮੈਂਟ ਦੀ ਲੋੜ ਪੈਂਦੀ ਰਹਿੰਦੀ ਆ। ਇਸ ਲਈ ਉਹ ਸਾਡੇ ਪ੍ਰਤੀ ਕੂੜ ਪ੍ਰਚਾਰ ਕਰਦੇ ਨੇ। ਜਿਹੜਾ ਇਹ ਦਲਮੇਕ ਸਿੰਘ ਆ, ਇਹ ਵੀ ਐਸਜੀਪੀਸੀ ਦੀ ਤਿਆਰੀ ਕਰਦਾ। ਜਿਹੜੀਆਂ ਉਹ ਵੀਡੀਓ ਨੇ ਕੈਮਰਿਆਂ ਦੇ ਵਿੱਚ ਟਰੈਕਟਰ ਲੰਘਦੇ ਦੀਆਂ, ਉਹ ਇੱਕ ਇਹਦੇ ਆਪ ਦੇ ਘਰ ਦੀ ਆ, ਇੱਕ ਇਹਦੇ ਭਾਈ ਦੇ ਘਰ ਦੇ ਦੀ ਘਰ ਦੀ ਕੈਮਰੇ ਦੀ ਆ ਰਿਕਾਰਡਿੰਗ, ਇੱਕ ਸਾਡੇ ਉੱਥੇ ਗਲਵੱਡੀ ਵਾਲਾ ਪਰਿਵਾਰ ਆ, ਉਹਦੇ ਘਰ ਦੀ ਆ। ਇਹ ਸਾਡੇ ਖਿਲਾਫ ਹਰੇਕ ਇਲੈਕਸ਼ਨਾਂ 'ਚ ਸਾਡਾ ਵਿਰੋਧ ਕਰਦੇ ਨੇ। ਇਸ ਕਰਕੇ ਇਹ ਇਹਨਾਂ ਨੇ ਇਹ ਕੂੜ ਪ੍ਰਚਾਰ ਸਾਡੇ ਖਿਲਾਫ ਕੀਤਾ ਜੀ। ਐਸਜੀਪੀਸੀ ਦੀ ਵੀ ਟੀਮ ਨੇ ਆ ਕੇ ਇਨਕੁਆਇਰੀ ਕਰ ਲਈ, ਉਹਦੀ ਇਨਕੁਆਇਰੀ ਚੱਲ ਰਹੀ ਆ। ਦੋ ਚਾਰ ਦਿਨ ਚ ਜਿਸ ਦਿਨ ਵੀ ਉਹਦੀ ਰਿਪੋਰਟ ਆ ਗਈ, ਅਸੀਂ ਸੰਗਤ ਦੇ ਵਿੱਚ ਉਹ ਰਿਪੋਰਟ ਸ- ਜਨਤਕ ਕਰ ਦਾਂਗੇ ਜੀ।